ਅੰਮ੍ਰਿਤਸਰ ਦੇ ਇੱਕ ਪੋਸ਼ ਇਲਾਕੇ ਕੈਨੇਡੀ ਐਵਨਿਊ ਦੇ ਵਿੱਚ ਇੱਕ ਸ਼ੋਰੂਮ ਤੇ ਕੰਮ ਕਰਨ ਵਾਲੇ ਦੋ ਪ੍ਰਵਾਸੀ ਮਜ਼ਦੂਰਾਂ ਦਾ ਰਾਤ ਨੂੰ ਝਗੜਾ ਹੋ ਜਾਂਦਾ ਹੈ ਤੇ ਉਹਦਾ ਦੋਨਾਂ ਦੇ ਵਿੱਚੋਂ ਇੱਕ ਪ੍ਰਵਾਸੀ ਝਗੜੇ ਦੇ ਦੌਰਾਨ ਉਸ ਨੂੰ ਸਰੀਆ ਮਾਰ ਦਿੰਦਾ, ਜਿਸ ਨਾਲ ਉਸ ਦੀ ਮੌਤ ਹੋ ਜਾਂਦੀ ਹੈ ਔਰ ਪੁਲਿਸ ਨੇ ਕਾਰਵਾਈ ਕਰਦੇ ਹੋਏ ਦੂਸਰੇ ਪ੍ਰਵਾਸੀ ਨੂੰ ਗ੍ਰਿਫਤਾਰ ਕਰ ਵੀ ਲੈਂਦੇ। ਮੈਂ ਦੱਸਣਾ ਚਾਹਾਂਗਾ, ਕੈਨੇਡੀ ਐਵਨਿਊ ਇੱਕ ਪੌਸ਼ ਏਰੀਆ ਹੈ, ਉੱਥੇ ਇੱਕ ਸ਼ੋਰੂਮ ਦੇ ਵਿੱਚ ਕੰਮ ਕਰਦੇ ਸੀਗੇ ਟੇਲਰ ਦਾ ਕੰਮ ਕਰਨ ਵਾਲੇ ਦੋ ਪ੍ਰਵਾਸੀ ਜਿਹੜੇ ਇਕੱਠੇ ਰਹਿੰਦੇ ਸੀ, ਉਸੇ ਸ਼ੋਰੂਮ ਦੇ ਵਿੱਚ ਅ, ਠਹਿਰਦੇ ਠਹਿਰੇ ਹੋਏ ਸਨ, ਰਹਿੰਦੇ ਵੀ ਸਨ ਉੱਥੇ ਹੀ। ਔਰ ਉੱਥੇ ਰਾਤ ਨੂੰ ਇਹ ਦੋਨੇ ਮਜ਼ਦੂਰ ਇਕੱਠੇ ਹੋ ਕੇ ਸ਼ਰਾਬ ਪੀ ਰਹੇ ਸੀਗੇ। ਸ਼ਰਾਬ ਪੀਂਦੇ ਹੋਏ ਉਹਨਾਂ ਵੱਲੋਂ ਕਿਸੇ ਕਾਰਨ ਨੂੰ ਉਹਨਾਂ ਦੇ ਆਪਸ ਦੇ ਵਿੱਚ ਲੜਾਈ ਹੋ ਜਾਂਦੀ ਹੈ ਔਰ ਲੜਾਈ ਤੋਂ ਬਾਅਦ ਇਸ ਕਦਰ ਤੱਕ ਪਹੁੰਚ ਜਾਂਦੀ ਹੈ ਕਿ ਇੱਕ ਪ੍ਰਵਾਸੀ ਵੱਲੋਂ ਅ, ਕੋਲ ਪਿਆ ਹੋਇਆ ਸਰੀਆ ਸਰੀਏ ਦੇ ਨਾਲ ਉਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਸ ਨੂੰ ਮੌਤ ਹੋਣ ਜਾਣ ਦੀ ਖਬਰ ਜਦੋਂ ਜ- ਪਹੁੰਚਦੀ ਹੈ, ਪੁਲਿਸ ਕੋਲ ਪਹੁੰਚ ਮਿਲਦੀ ਹੈ ਤੇ ਪੁਲਿਸ ਨੇ ਫੌਰੀ ਕਾਰਵਾਈ ਕਰਦੇ ਹੋਏ ਜਿਸ ਨੇ ਕਤਲ ਕੀਤਾ ਹੈ ਉਸ ਪ੍ਰਵਾਸੀ ਨੂੰ ਮੌਕੇ ਤੇ ਗ੍ਰਿਫਤਾਰ ਕਰ ਲੈਂਦੀ ਹੈ। ਉਸ ਦਾ ਹੁਣ ਲਾਸ਼ ਦਾ ਪੋਸਟਮਾਰਟਮ ਹੋ ਰਿਹਾ ਹੈ। ਪੋਸਟਮਾਰਟਮ ਤੋਂ ਬਾਅਦ ਲਾਸ਼ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਜਾਏਗੀ। ਮੈਂ ਦੱਸਣਾ ਚਾਹਾਂਗਾ, ਪ੍ਰਵਾਸੀ ਮਜ਼ਦੂਰ ਅੰਮ੍ਰਿਤਸਰ ਦੇ ਵਿੱਚ ਬਹੁਤ ਉਹਨਾਂ ਦੀ ਤਾਦਾਦ ਹੈ ਔਰ ਪੌਸ਼ ਏਰੀਆ ਦਾ ਇੱਕ ਸ਼ੋਰੂਮ ਹੈ, ਜਿਸ ਸ਼ੋਰੂਮ ਦੇ ਵਿੱਚ ਦੋਨੇ ਪ੍ਰਵਾਸੀ ਮਜ਼ਦੂਰ ਐਜ਼ ਏ ਬਤੌਰ ਟੇਲਰ ਦਾ ਕੰਮ ਕਰਦੇ ਸਨ ਔਰ ਪਿਛਲੇ ਕਾਫੀ ਸਮੇਂ ਤੋਂ ਉਸ ਸ਼ੋਰੂਮ ਦੇ ਵਿੱਚ ਟੇਲਰ ਮਾਸਟਰੀ ਦਾ ਕੰਮ ਕਰਦੇ ਆ ਰਹੇ ਸਨ ਔਰ ਉਸੇ ਹੀ ਸ਼ੋਰੂਮ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਉਸੇ ਸ਼ੋਰੂਮ ਦੇ ਵਿੱਚ ਬ- ਘਰ ਬਣਾ ਕੇ ਰਹਿ ਰਹੇ ਸਨ, ਉਸੇ ਸ਼ੋਰੂਮ ਦੇ ਅੰਦਰ ਹੀ ਰਹਿੰਦੇ ਸੀਗੇ ਔਰ ਰਾਤ ਨੂੰ ਬੈਠੇ ਹੋਏ ਇਕੱਠੇ ਅ, ਹਰ ਰੋਜ਼ ਦੀ ਤਰ੍ਹਾਂ ਉਹ ਬੈਠੇ ਹੋਏ ਸਨ ਉੱਥੇ ਇਕੱਠੇ ਇਕੱਠੇ ਸ਼ਰਾਬ ਪੀ ਰਹੇ ਸਨ। ਸ਼ਰਾਬ ਪੀ ਕੇ ਕਿਸੇ ਗੱਲ ਕਾਰਨ ਗੱਲ ਆਪਸ ਦੇ ਦੋਨਾਂ ਦੇ ਵਿਚਕਾਰ ਵਿਗੜ ਗਈ ਤੇ ਗੱਲ ਹੱਥੋਂ ਪਾਈ ਤੱਕ ਨੇ ਆ ਗਈ ਔਰ ਦੂਸਰੇ ਪ੍ਰਵਾਸੀ ਨੇ ਕੋਲ ਪਿਆ ਹੋਇਆ ਸਰੀਆ ਜਿਸ ਦੇ ਨਾਲ ਹਮਲਾ ਕਰਕੇ ਉਸ ਨੂੰ ਹਮਲਾ ਕਰ ਦਿੱਤਾ ਔਰ ਸਰੀਏ ਦਾ ਵਾਰ ਉਹਦੇ ਸਿਰ ਤੇ ਲੱਗਾ, ਜਿਸ ਕਰਕੇ ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਅ, ਕਮਿਸ਼ਨਰ ਪੁਲਿਸ ਨੇ ਇਸ ਮਾਮਲੇ ਦਾ ਸੰਗਿਆਨ ਲਿਆ ਹੈ। ਮੌਕੇ ਤੇ ਉਹਨਾਂ ਨੇ ਦੱਸਿਆ ਹੈ ਕਿ ਇਹ ਇਹ ਜਿਹੜੇ ਦੋਨੇ ਪ੍ਰਵਾਸੀ ਆਪਸ ਦੇ ਵਿੱਚ ਕਿਸੇ ਮਾਮਲੇ ਨੂੰ ਲੈ ਕੇ ਲੜਾਈ ਹੋ ਗਈ ਸੀ, ਕਿਉਂਕਿ ਉਹ ਬੈਠੇ ਸ਼ਰਾਬ ਪੀ ਰਹੇ ਸਨ ਔਰ ਸ਼ਰਾਬ ਪੀਣ ਤੋਂ ਬਾਅਦ ਕਿਸੇ ਕਾਰਨ ਉਹਨਾਂ ਦੀ ਲੜਾਈ ਹੋ ਗਈ। ਕੋਲ ਪਿਆ ਸਰੀਆ ਉਸ ਦੇ ਪ੍ਰਵਾਸੀ ਮਜ਼ਦੂਰ ਦੇ ਸਿਰ ਦੇ ਉੱਤੇ ਮਾਰ ਦਿੱਤਾ, ਜਿਸ ਦੀ ਉੱਤੇ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਨੇ ਫੌਰੀ ਕਾਰਵਾਈ ਕਰਦੇ ਹੋਏ ਮੌਕੇ ਤੋਂ ਹੀ ਜਿਹੜਾ ਕਾਤਲ ਸੀਗਾ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ।
ਦੋ ਪ੍ਰਵਾਸੀ ਮਜ਼ਦੂਰ ਸੀ, ਆਪਸ 'ਚ ਬੈਠ ਕੇ ਉਹ ਡਰਿੰਕ ਕਰ ਰਹੇ ਸੀਗੇ। ਉਹਨਾਂ ਦੀ ਆਪਸ 'ਚ ਕਿਸੇ ਗੱਲੋਂ ਤਹਿਸ ਤੇ ਆ ਗਏ ਆ। ਇੱਕ ਬੰ- ਇੱਕ ਆਪਦੇ ਉਹਦੇ ਸਾਥੀ ਨੇ ਦੂਸਰੇ ਸਾਥੀ ਨੂੰ ਮਾਰਤਾ ਤੇ ਉਹ ਸਾਥੀ ਨੂੰ ਦੂਸਰੇ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਹਦਾ ਜਿਹੜੇ ਉਹਨੂੰ ਕਤਲ ਦੇ ਦੋਸ਼ ਤਹਿਤ ਉਹਦਾ ਚਲਾਨ ਕੀਤਾ ਜਾਵੇ।
ਕਿੰਨੇ ਸਮੇਂ ਤੋਂ ਕੰਮ ਕਰ ਰਿਹਾ ਸੀ ਜੀ ਇਹ?
ਇਹ ਡਿਟੇਲਸ ਮੈਨੂੰ ਨਹੀਂ ਪਤਾ। ਆਪਸ 'ਚ ਬਾਹਰੋਂ ਆ ਕੇ ਪ੍ਰਵਾਸੀ ਮਜ਼ਦੂਰ ਨੇ ਸਾਲ ਦੋ ਸਾਲ ਤੋਂ ਇੱਥੇ ਰਹਿ ਕੇ ਕੰਮ ਕਰਦੇ ਹਨ।
ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।